26 ਸਤ 2025 ਨੂੰ ਸ਼ਾਮ 10:10 ਵਜੇ ਤਿੰਨ ਬੰਦੇ ਇੱਕ ਐਕਟਿਵਾ ਤੇ ਆਏ ਜਿਨ੍ਹਾਂ ਨੇ ਮੂੰਹ ਟਕੇ ਹੋਏ ਸੀ ਉਹਨਾਂ ਨੇ ਆਰ ਪੀ ਵਾਈਨ ਪੁਤਲੀਗੜ ਚੌਂਕ ਵਿਖੇ ਠੇਕਾ ਹੈਗਾ ਆਰ ਪੀ ਵਾਈਨਸ ਦਾ ਉਥੇ ਫਾਇਰਿੰਗ ਕੀਤੀ ਤੇ 16-17 ਹਜ਼ਾਰ ਰੁਪਏ ਲੁੱਟ ਕੇ ਲੈ ਗਏ ਸੀ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਮਾਨਯੋਗ ਸੀਪੀ ਸਾਹਿਬ ਨੇ ਸਦਾ ਗੁਰਪ੍ਰੀਤ ਸਿੰਘ ਪੁੱਲਰ ਸਾਹਿਬ ਉਹਨਾਂ ਨੇ ਟੀਮਸ ਗਠਿਤ ਕੀਤੀਆਂ ਜਿਦੇ ਚ एसएचओ कैंटोनमेंट मोहजी एसीपी वेस्ट श्री शिवदर्शन जी ਤੇ ਨਾਲ ਇਹਨਾਂ ਦੀ ਟੀਮ ਨਾਲ ਇੰਚਾਰਜ ਸੀ ਆਏ 3 ਇਹਨਾਂ ਨੇ ਟੀਮਸ ਬਣਾਈਆਂ ਤੇ ਇਹਦੇ ਉੱਪਰ ਵਰਕ ਅਪਾਨ ਕਰਨਾ ਸ਼ੁਰੂ ਕੀਤਾ ਤੇ 10 ਤਰੀਕ ਨੂੰ 3 ਅਕਤੂਬਰ 2025 ਨੂੰ ਅਸੀਂ ਜਿਹੜਾ ਇੱਕ ਅਕਿਊਜ਼ ਦਾ ਵਿਸ਼ਨੂੰ ਉਹਨੂੰ ਅਰੈਸਟ ਕਰ ਲਿਆ ਉਹਦੀ ਉਮਰ ਤਕਰੀਬਨ 29 ਸਾਲ ਹੈ ਉਸ ਤੋਂ ਬਾਅਦ ਅਸੀਂ 6/8/2025 ਨੂੰ ਰਿਤਿਕ ਕੁਮਾਰ ਤੇ 파ਰਤ ਚੋਹਾਨ ਰਿਤਿਕ ਲਾਇਸਕਾਲਾ ਅਰੈਸਟ ਕੀਤੇ ਇਹਨਾਂ ਦੀ ਉਮਰ ਤਕਰੀਬਨ 25 ਤੇ 21 ਸਾਲ ਹੈਗੀ ਹੈ ਜੀ ਤੇ ਇਹਨਾਂ ਤੋਂ ਸਾਨੂੰ ਪਤਾ ਚੱਲਿਆ ਕਿ ਇਹਨਾਂ ਨੇ ਜਿਹੜੀ ਵਾਰਦਾਤ ਕੀਤੀ ਸੀ ਉਹ ਤਾਂ ਸਿਗੀ ਸਿਗੀ ਇਸ ਤੋਂ ਇਲਾਵਾ ਵੀ ਇਹਨਾਂ ਨੇ ਆਪਣੇ ਹੋਰ ਸਾਥੀਆਂ ਨਾਲ ਮਿਲ ਕੇ ਵਕ ਵਕ ਅੰਬਸਦਰ ਕਮਿਸ਼ਨਰੇਟ ਦੇ ਏਰੀਆ ਦੇ ਵਿੱਚ ਇੱਕ ਗੇਟ ਕੀਮਾ ਆਪਣਾ ਸਿਵਲ ਲਾਈਨ ਮਕਬੂਲਪੁਰਾ ਤੇ ਆਪਣਾ ਰੰਜੀਤ ਅਬਲੀ ਪੁਲਿਸ ਸਟੇਸ਼ਨ ਦੇ ਏਰੀਆ ਦੇ ਵਿੱਚ ਇਹਨਾਂ ਨੇ ਸਨੇਚਿੰਗਸ ਦੀ ਵਾਰਦਾਤਾ ਵੀ ਕੀਤੀਆਂ ਤੇ ਹੋਰ ਵੀ ਐਨਡੀਪੀਐਸ ਤੇ ਵੀ ਇਹਨਾਂ ਤੇ ਪਰਚੇ ਹੈਗੇ ਆ ਤੇ ਇਹਨਾਂ ਨੂੰ ਅਰੈਸਟ ਕਰਕੇ ਅਸੀਂ ਇੱਕ ਪਿਸਟਲ ਬੱਤੀਪੋਰ ਅ ਰਿਕਵਰ ਕੀਤੀ ਹੈ ਉਹਦੇ ਨਾਲ ਮੈਗਜ਼ੀਨ ਤੇ ਉਹਦੇ ਨਾਲ ਕਾਰਟ੍ਰੇਜਸ ਤੇ ਉਸ ਤੋਂ ਇਲਾਵਾ ਇੱਕ ਹੋਂਡਾ ਹੋਂਡਾ ਐਕਟਵਾ ਸਕੂਟੀ ਵੀ ਰਿਕਵਰ ਕੀਤੀ ਹੈ ਇਸ ਤੋਂ ਇਲਾਵਾ 1000 ਰੁਪਏ ਕੈਸ਼ ਤੇ ਇੱਕ ਐਪਲ ਦਾ ਆਈਫੋਨ ਵੀ ਰਿਕਵਰ ਕੀਤਾ